ਅੱਜ ਨੰਗਲ ਦੀ ਮੰਨੀ ਪਰਮੰਨੀ ਸੰਸਥਾ ਗਰੀਨ ਅਰਥ ਜਿਹੜੀ ਹੈਗੀ ਹੈ, ਉਹਦੇ ਦੁਆਰਾ ਅੱਜ ਗੁਰਦੁਆਰਾ ਘਾਟ ਸਾਹਿਬ ਦੇ ਵਿੱਚ ਅਮਰਪਾਲੀ ਦਾ ਬੂਟਾ ਲਗਾ ਕੇ ਇਹਦੀ ਸ਼ੁਰੂਆਤ ਕੀਤੀ ਗਈ ਹੈ। ਆਉਣੇ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੇ ਇੱਕ ਹਫ਼ਤੇ ਦੇ ਵਿੱਚ ਵਿੱਚ ਇੱਕ ਸੌ ਇੱਕ ਬੂਟੇ ਲਗਾਣੇ ਹੈ ਔਰ ਅਸੀਂ ਐਸੀ ਜਗ੍ਹਾ ਤੇ ਇਹਨਾਂ ਦੇ ਨਾਲ ਮਿਲ ਕੇ ਬੂਟੇ ਲਗਾਣੇ ਹੈ ਜਿੱਥੇ ਕੋਈ ਸਰਾਊਂਡਿੰਗ ਚਾਰ ਦੀਵਾਰੀ ਬਣੀ ਹੋਵੇ ਜਾਂ ਫੈਂਸਿੰਗ ਲੱਗੀ ਹੋਵੇ, ਤਾਂ ਕਿ ਉਹ ਬੂਟੇ ਚੱਲਣ। ਇੱਕ ਅਸੀਂ ਕੋਈ ਫਾਰਮੈਲਿਟੀ ਨਾ ਕਰੀਏ ਕਿ ਫਾਰਮੈਲਿਟੀ ਬਣ ਕੇ ਰਹਿ ਜੇ। ਜਿਵੇਂ ਸੰਸਥਾ ਦਾ ਨਾਮ ਗਰੀਨ ਅਰਥ ਰੱਖਿਆ, ਇਹਦਾ ਮਤਲਬ ਇਹੀ ਹੈ ਕਿ ਅਸੀਂ ਜ਼ਮੀਨ ਨੂੰ ਹਰਾ ਭਰਿਆ ਰੱਖ ਸਕੀਏ। ਜ਼ਮੀਨ ਹਰੀ ਭਰੀ ਰਹੇਗੀ, ਬੂਟੇ ਲੱਗਣਗੇ, ਵਾਤਾਵਰਣ ਸ਼ੁੱਧ ਰਹੇਗਾ। ਔਰ ਅੱਜ ਗਰੀਨ ਅਰਥ ਵੱਲੋਂ ਸਾਡੇ ਸਰਦਾਰ ਕੇਹਰ ਸਿੰਘ ਜੀ ਨੂੰ ਇੱਕ ਵਿਸ਼ੇਸ਼ ਜ਼ਿੰਮੇਵਾਰੀ ਦਿੱਤੀ ਹੈ। ਇਹਨਾਂ ਨੂੰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬਣਾਇਆ ਸੰਸਥਾ ਦਾ। ਅਸੀਂ ਵੀ ਕਈ ਸਾਲਾਂ ਤੋਂ ਇਹਨਾਂ ਦੇ ਨਾਲ ਮਿਲ ਕੇ, ਸਾਰੇ ਜਿੰਨੇ ਵੀ ਮੇਰੇ ਨਾਲ ਇੱਥੇ ਮੈਂਬਰ ਖੜੇ ਹੈ, ਸਭ ਅਸੀਂ ਇਹ ਕੰਮ ਕਰਦੇ ਪਏ ਹਾਂ ਤੇ ਜਿੱਥੇ ਅੱਗੇ ਵੀ ਸਹਿਯੋਗ ਹੋਏਗਾ, ਅਸੀਂ ਇਹਨਾਂ ਦੇ ਨਾਲ ਸਹਿਯੋਗ ਦੇਵਾਂਗੇ।
ਨਾਲ ਸਥਿਤੀ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨ ਛੋਹ ਗੁਰਦੁਆਰਾ ਘਾਟ ਸਾਹਿਬ ਦੇ ਵਿੱਚ ਅਸੀਂ ਸਾਰੇ ਮਿੱਤਰ ਸੱਜਣ ਇਸ ਬੂਟਾ ਲਾਉਣ ਲਈ ਆਏ ਹਾਂ ਤੇ ਪ੍ਰਧਾਨ ਐਨ ਜੀ ਓ ਜਿਹੜੀ ਆਪਣੇ ਗਰੀਨ ਅਰਥ ਹੈ, ਉਹਦੇ ਪ੍ਰਧਾਨ ਜੀ ਆਪਣੇ ਪ੍ਰਵੀਨ ਅੰਸਾਰੀ ਜੀ ਹੋਰੀਂ ਜਿਹੜੀ ਇਹ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਅਸੀਂ ਸ਼੍ਰੀ ਗੁਰੂ ਮਹਾਰਾਜ ਜੀ ਦੇ ਹੁਕਮ ਸਦਕਾ ਉਸ ਨੂੰ ਆਪਣੀ ਤਨਦੇਹੀ ਨਾਲ ਨਿਭਾਵਾਂਗੇ। ਅਤੇ ਜਿਹੜੇ ਇੱਥੇ ਮੇਰੇ ਸਾਰੇ ਮਿੱਤਰ ਸੱਜਣ ਸਾਥੀ ਆਏ ਨੇ, ਤੇ ਮੈਂ ਉਹਨਾਂ ਦਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਗਰੀਨ ਅਰਥ ਐਨ ਜੀ ਓ ਵੱਲੋਂ, ਜੋ ਕਿ ਹਰ ਸਾਲ ਨੰਗਲ ਅਤੇ ਨੰਗਲ ਦੇ ਸਰਾਊਂਡਿੰਗ ਏਰੀਏ ਦੇ ਵਿੱਚ ਪਲਾਂਟਸ ਦੀ ਪਲਾਂਟੇਸ਼ਨ ਕਰਦੇ ਹੈਗੇ ਆ, ਅਲੱਗ-ਅਲੱਗ ਤਰ੍ਹਾਂ ਦੇ ਬੂਟੇ ਅਸੀਂ ਹਰ ਸਾਲ ਲਗਾਈਦੇ ਹੈ। ਇਸ ਸਾਲ ਦੀ ਕੜੀ ਜਿਹੜੀ ਹੈ, ਅੱਜ ਅਸੀਂ ਘਾਟ ਸਾਹਿਬ ਗੁਰਦੁਆਰੇ ਤੋਂ ਅਰਦਾਸ ਕਰਕੇ ਬਾਬਾ ਜੀ ਦਾ ਇੱਕ ਅਮਰਪਾਲੀ ਅੰਬ ਦਾ ਬੂਟਾ ਲਗਾ ਕੇ ਅਤੇ ਉੱਥੋਂ ਸ਼ੁਰੂਆਤ ਕੀਤੀ ਹੈ। ਅਸੀਂ ਇੱਕ ਸੌ ਇੱਕ ਬੂਟਾ ਇੱਕ ਹਫਤੇ ਦੇ ਅੰਦਰ ਅੰਦਰ ਅਸੀਂ ਇੱਕ ਸੌ ਇੱਕ ਬੂਟਾ ਆਪਣੇ ਏਰੀਏ ਦੇ ਵਿੱਚ ਲਗਾਉਣਾ ਹੈਗਾ। ਅਤੇ ਉਸ ਦੇ ਨਾਲ ਮੈਂ ਇੱਕ ਇਹ ਵੀ ਦੱਸਣਾ ਚਾਹਾਂਗਾ ਕਿ ਗਰੀਨ ਅਰਥ ਐਨ ਜੀ ਓ ਜਿਹੜੀ ਹੈਗੀ ਹੈ, ਉਹ ਹੋਰ ਵੀ ਬਹੁਤ ਤਰ੍ਹਾਂ ਦੇ ਕੰਮ, ਸਮਾਜ ਭਲਾਈ ਦੇ ਕੰਮ ਕਰਦੀ ਰਹਿੰਦੀ ਹੈ, ਜਿਸ ਤਰ੍ਹਾਂ ਕਿਤੇ ਮੈਡੀਕਲ ਕੈਂਪ ਲਗਾਉਣਾ, ਗਰੀਬ ਲੋਕਾਂ ਨੂੰ, ਕਿਸੇ ਨੂੰ ਦਵਾਈ ਦੀ ਜ਼ਰੂਰਤ ਹੈ, ਦਵਾਈ ਦੇਣੀ। ਅਤੇ ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਇਹ ਦੱਸ ਕੇ ਵੀ ਕਿ ਸਰਦਾਰ ਕੇਹਰ ਸਿੰਘ ਜੀ ਠੇਕੇਦਾਰ, ਜੋ ਕਿ ਬਹੁਤ ਹੀ ਸਮਾਜ ਸੇਵਕ ਹੈਗੇ ਆ, ਸਾਡੇ ਇਲਾਕੇ ਦੇ ਮੰਨੇ ਪਰਮੰਨੇ ਹਸਤੀ ਹੈ, ਉਹਨਾਂ ਨੂੰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਅਸੀਂ ਐਨ ਜੀ ਓ ਦਾ ਜਿਹੜਾ ਹੈ ਉਹ ਨਿਯੁਕਤ ਕੀਤਾ ਹੈ, ਉਹਨਾਂ 'ਤੇ ਜ਼ਿੰਮੇਵਾਰੀ ਲਾਈ ਹੈ। ਕਿਸੇ ਨੇ ਐਨ ਜੀ ਓ ਦਾ ਮੈਂਬਰ ਮੈਂਬਰ ਬਣਨਾ ਹੋਵੇ ਤਾਂ ਬੇਝਿਜਕ ਅੱਜ ਨਾਮ ਲਿਖਵਾ ਸਕਦਾ ਹੈ। ਅਤੇ ਅਸੀਂ ਐਨ ਜੀ ਓ ਦਾ ਵਿਸਤਾਰ ਅਸੀਂ ਬਹੁਤ ਜਲਦੀ ਜਿਹੜਾ ਹੈ ਐਨ ਜੀ ਓ ਦਾ ਵਿਸਤਾਰ ਕਰਕੇ ਹੋਰ ਵੱਡੇ ਪੱਧਰ ਦੇ ਉੱਤੇ ਸਮਾਜ ਭਲਾਈ ਦੇ ਕੰਮ ਕਰਾਂਗੇ।